ਲੋਕ ਤੇ ਪਰਲੋਕ ਸਵਾਰਨਾ ਹੈ, ਉਹਨਾਂ ਦੇ ਵਿੱਚ ਇਹ ਮਾਫੀ ਦਾ ਗੁਣ, ਖਿਮਾ ਦਾ ਗੁਣ ਇਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈਗਾ। ਕਿਉਂ ਅਗਰ ਖਿਮਾ ਦਾ ਗੁਣ ਨਹੀਂ ਹੋਊਗਾ ਤੇ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਫਿਰ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ, ਉਹਨਾਂ ਦਾ ਆਵਾਗਮਨ ਤੋਂ ਛੁਟਕਾਰਾ ਨਹੀਂ ਆਉਂਦਾ, ਉਹਨਾਂ ਨੂੰ ਵਾਪਸ ਫਿਰ ਇਸ ਸੰਸਾਰ ਦੇ ਵਿੱਚ ਆਉਣਾ ਪੈਂਦਾ ਹੈ। ਜਿਵੇਂ ਇੱਕ ਵਾਰ ਛੇਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦ ਇੱਕ ਵਾਰੀ ਸ਼ਿਕਾਰ ਤੇ ਗਏ, ਜਦ ਸ਼ਿਕਾਰ ਤੇ ਗਏ ਤੇ ਸ਼ਿਕਾਰ ਤੋਂ ਜਦ ਆਏ ਸੀ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਤਿੱਤਰ ਫੜਿਆ ਸੀਗਾ ਤੇ ਇੱਕ ਬਾਜ ਫੜਿਆ ਸੀਗਾ। ਜਦ ਤਿੱਤਰ ਬਾਜ ਦਾ ਸ਼ਿਕਾਰ ਕਰਕੇ ਆਏ ਤੇ ਰਸਤੇ ਦੇ ਵਿੱਚ ਕੁਛ ਪ੍ਰਾਣੀ ਜਦ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਏ ਤੇ ਉਹਦੇ ਵਿੱਚੋਂ ਇੱਕ ਆਦਮੀ ਦੇ ਮਨ ਦੇ ਵਿੱਚ ਸ਼ੰਕਾ ਹੋਇਆ ਵੀ ਹੈ ਤਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੇ ਵਾਰਸ, ਪਰ ਦੇਖੋ ਕਿੱਦਾਂ ਜਾਨਵਰਾਂ ਦਾ ਘਾਣ ਕਰਦੇ ਆ, ਕਿਵੇਂ ਪੰਛੀ ਵਿਚਾਰੇ ਆ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ, ਉਹਨਾਂ ਨੂੰ ਮਾਰ ਕੇ ਇਹ ਉਹਨਾਂ ਦਾ ਸ਼ਿਕਾਰ ਕਰਦੇ ਆ। ਜਦੋਂ ਉਹਨੇ ਮਨ ਦੇ ਵਿੱਚ ਇਹ ਜਿਹੜਾ ਸੋਚਿਆ ਸੀਗਾ, ਫਿਰ ਉਸ ਟਾਈਮ ਛੇਵੀਂ ਪਾਤਸ਼ਾਹੀ ਮਹਾਰਾਜ ਨੇ ਉਸ ਦਾ ਇਹ ਭਰਮ ਦੂਰ ਕਰਨ ਵਾਸਤੇ ਉਹਨੂੰ ਦੱਸਿਆ ਸੀ। ਕਹਿਣ ਲੱਗੇ, ਕਹਿੰਦੇ ਭਾਈ ਵੀ ਅਸੀਂ ਇਹਨਾਂ ਦਾ ਸ਼ਿਕਾਰ ਨਹੀਂ ਕੀਤਾ, ਇਹਨਾਂ ਪੰਛੀਆਂ ਦਾ ਵਧ ਕੀਤਾ ਹੈ। ਜਦ ਇੰਨੀ ਗੱਲ ਹੋਈ, ਉਸ ਜਿਹੜੇ ਨਾਲ ਦੀ ਸੰਗਤ ਕਹਿਣ ਲੱਗੀ ਕਿ ਮਹਾਂਪੁਰਖੋ, ਇਸ ਦੇ ਵਿੱਚ ਕੀ ਰਮਜ਼ ਆ, ਸਾਨੂੰ ਸਮਝਾਵੋ। ਤੇ ਫਿਰ ਮਹਾਂਪੁਰਖਾਂ ਨੇ ਆਖਿਆ ਸੀਗਾ, ਕਹਿਣ ਲੱਗੇ ਦੇਖੋ ਭਾਈ, ਆਹ ਜਿਹੜਾ ਤਿੱਤਰ ਮੈਂ ਹੱਥ 'ਚ ਫੜਿਆ ਹੈਗਾ, ਜਿਹਦਾ ਸ਼ਿਕਾਰ ਕੀਤਾ ਹੈ, ਇਹ ਤਿੱਤਰ ਕਿਸੇ ਸਮੇਂ ਇੱਕ ਬੇੜੀ ਦਾ ਮਲਾਹ ਸੀਗਾ। ਸੋ ਇਹ ਜਿਹੜਾ ਬਾਜ ਫੜਿਆ ਹੈਗਾ, ਇਹ ਉਹ ਆਦਮੀ ਆ ਜਿਹੜਾ ਇਸ ਬੇੜੀ ਦੇ ਵਿੱਚ ਸਫ਼ਰ ਕਰ ਰਿਹਾ ਸੀਗਾ, ਇਹ ਇਹ ਸੇਠ ਸੀ, ਧਨਾਢ ਸੀਗਾ। ਸੋ ਇਹ ਜਿਹੜਾ ਮਲਾਹ ਬੇੜੀ ਚਲਾ ਰਿਹਾ ਸੀਗਾ, ਜਦ ਧਨਾਢ ਇਹਦੀ ਬੇੜੀ ਤੇ ਸਵਾਰ ਹੋਇਆ ਤੇ ਜਿਹੜਾ ਮਲਾਹ ਬੇੜੀ ਚਲਾ ਰਿਹਾ ਸੀ, ਉਹਦੇ ਮਨ ਦੇ ਵਿੱਚ ਧਨਾਢ ਨੂੰ ਦੇਖ ਕੇ ਅੰਦਰ ਜਿਹੜੀ ਲਾਲਸਾ ਇਹ ਵੱਧ ਗਈ ਕਿ ਇਹਦੇ ਪਾਸ ਕਾਫੀ ਧਨ ਹੈਗਾ ਤੇ ਹੁਣ ਦੇਖਣ ਵਾਲਾ ਵੀ ਕੋਈ ਨਹੀਂ, ਕਿਉਂ ਨਾ ਹੋਵੇ ਕਿ ਮੈਂ ਇਸ ਧਨਾਢ ਨੂੰ ਇਸ ਬੇੜੀ ਦੇ ਵਿੱਚੋਂ ਧੱਕਾ ਮਾਰ ਕੇ ਨਦੀ ਦੇ ਵਿੱਚ ਡੁਬੋ ਦਿਆਂ ਤੇ ਸਾਰਾ ਧਨ ਆਪਣੇ ਕਬਜ਼ੇ 'ਚ ਕਰ ਲਵਾਂ। ਕਹਿੰਦੇ ਵੀ ਜਦੋਂ ਬੇੜੀ ਬਿਲਕੁਲ ਨਦੀ ਦੇ ਵਿਚਕਾਰ ਗਈ ਤਾਂ ਉਸੇ ਹੀ ਮਲਾਹ ਜਿਹੜਾ ਬੇੜੀ ਚਲਾਉਂਦਾ ਸੀਗਾ, ਮੌਕਾ ਦੇਖ ਕੇ ਉਹਨੇ ਧਨਾਢ ਨੂੰ ਧੱਕਾ ਦੇ ਕੇ ਤੇ ਉਸ ਨਦੀ ਦੇ ਵਿੱਚ ਸੁੱਟ ਦਿੱਤਾ ਸੀ। ਜਦ ਸੁੱਟਿਆ ਸੀ ਤਾਂ ਫਿਰ ਉਹ ਧਨਾਢ ਦੇ ਮਨ ਦੇ ਵਿੱਚ ਜਿਹੜੀ ਇਹ ਆਈ ਵੀ ਇਸ ਮਲਾਹ ਨੇ ਮੇਰੇ ਨਾਲ ਬੜਾ ਭਾਰੀ ਧੋਖਾ ਕੀਤਾ ਹੈ। ਪਰ ਉਸ ਫਿਰ ਧਨਾਢ ਨੇ ਡੁੱਬਦੇ ਡੁੱਬਦੇ ਉਸ ਬੇੜੀ ਵਾਲੇ ਨੂੰ ਇਹ ਆਖਿਆ ਸੀਗਾ ਕਿ ਤੂੰ ਮੈਨੂੰ ਧੋਖੇ ਦੇ ਨਾਲ ਇਸ ਪਾਣੀ ਦੇ ਵਿੱਚ ਡੋਬਿਆ, ਮੇਰਾ ਸਾਰਾ ਕੁਝ ਲੁੱਟ ਲਿਆ ਹੈਗਾ, ਪਰ ਅਗਰ ਕਿਤੇ ਮੌਕਾ ਬਣਿਆ ਤਾਂ ਮੈਂ ਤੇਰੇ ਕੋਲੋਂ ਇਹ ਬਦਲਾ ਜ਼ਰੂਰ ਲਵਾਂਗਾ। ਦੇਖੋ ਕਹਿੰਦੇ ਬੜੀ ਬਦਲੇ ਦੀ ਭਾਵਨਾ ਦੇ ਨਾਲ ਉਹ ਧਨਾਢ ਦੀ ਜਿਹੜੀ ਪੰਜ ਭੂਤਕ ਸਰੀਰ ਸੀ ਉਹਦੇ ਵਿੱਚੋਂ ਰੂਹ ਨਿਕਲ ਗਈ। ਸੋ ਸਮਾਂ ਪਾ ਕੇ ਇਹ ਦੋਨੇ ਜਾਣੇ ਸੀ ਤੇ ਫਿਰ ਉਹ ਧਨਾਢ ਦੇ ਮਨ ਦੇ ਵਿੱਚ ਜਿਹੜੀ ਇਹ ਆਈ ਵੀ ਇਸ ਮਲਾਹ ਨੇ ਮੇਰੇ ਨਾਲ ਬੜਾ ਭਾਰੀ ਧੋਖਾ ਕੀਤਾ ਹੈ।
ਪਰ ਉਸ ਫਿਰ ਧਨਾਢ ਨੇ ਡੁੱਬਦੇ ਡੁੱਬਦੇ ਉਸ ਬੇੜੀ ਵਾਲੇ ਨੂੰ ਇਹ ਆਖਿਆ ਸੀਗਾ ਕਿ ਤੂੰ ਮੈਨੂੰ ਧੋਖੇ ਦੇ ਨਾਲ ਇਸ ਪਾਣੀ ਦੇ ਵਿੱਚ ਡੋਬਿਆ, ਮੇਰਾ ਸਾਰਾ ਕੁਝ ਲੁੱਟ ਲਿਆ ਹੈਗਾ, ਪਰ ਅਗਰ ਕਿਤੇ ਮੌਕਾ ਬਣਿਆ ਤਾਂ ਮੈਂ ਤੇਰੇ ਕੋਲੋਂ ਇਹ ਬਦਲਾ ਜ਼ਰੂਰ ਲਵਾਂਗਾ। ਦੇਖੋ ਕਹਿੰਦੇ ਬੜੀ ਬਦਲੇ ਦੀ ਭਾਵਨਾ ਦੇ ਨਾਲ ਉਹ ਧਨਾੜ ਦੀ ਜਿਹੜੀ ਪੰਜ ਭੂਤਕ ਸਰੀਰ ਸੀ ਉਹਦੇ ਵਿੱਚੋਂ ਰੂਹ ਨਿਕਲ ਗਈ। ਸੋ ਸਮਾਂ ਪਾ ਕੇ ਇਹ ਦੋਨੇ ਜਾਣੇ ਜਸ ਵੀ ਜਿਸ ਵੀ ਜੂਨ ਦੇ ਵਿੱਚ ਜਾਂਦੇ ਆ, ਉਸ ਜੂਨ ਦੇ ਵਿੱਚ ਫਿਰ ਉਹ ਧਨਾੜ ਜਿਹੜਾ ਹੈਗਾ ਆਪਣਾ ਇਸ ਬੇੜੀ 'ਚ ਧੱਕੇ ਮਾਰਦਾ ਹੈ, ਜਿਹੜਾ ਬਦਲਾ ਇਸ ਜੂਨ ਦੇ ਵਿੱਚ ਜ਼ਰੂਰ ਲੈਂਦਾ ਹੈਗਾ। ਇਸ ਤਰ੍ਹਾਂ ਇਹ ਕਾਫੀ ਸਮਾਂ ਜਿਹੜਾ ਸੀਗਾ ਇਸ ਦੀ ਵਾਸ਼ਨਾ ਦੇ ਵਿੱਚ ਇਹ ਜੂਨਾਂ ਭੁਗਤਦੇ ਰਹੇ ਆ। ਤੇ ਕਹਿੰਦੇ ਵੀ ਇਸ ਜੂਨ ਦੇ ਵਿੱਚ ਇਹ ਜਿਹੜਾ ਧਨਾੜ ਹੈ ਇਹ ਬਾਜ ਬਣਿਆ ਹੈ ਤੇ ਜਿਹੜਾ ਮਲਾਹ ਹੈ ਤਿੱਤਰ ਬਣਿਆ ਹੈਗਾ। ਤੇ ਇਹ ਜੋ ਬਾਜ ਸੀਗਾ ਇਹ ਤਿੱਤਰ ਦੀ ਤਲਾਸ਼ ਦੇ ਵਿੱਚ ਰਹਿੰਦਾ ਸੀਗਾ। ਤੇ ਜਦ ਕਹਿੰਦੇ ਵੀ ਅੱਜ ਅਸੀਂ ਇਹਨਾਂ ਨੂੰ ਇਸ ਤਿੱਤਰ ਦਾ ਸ਼ਿਕਾਰ ਕਰਦੇ ਬਾਜ ਨੂੰ ਦੇਖਿਆ ਸੀਗਾ, ਫਿਰ ਕਹਿੰਦੇ ਉਸ ਟਾਈਮ ਅਸੀਂ ਫਿਰ ਜਿਹੜਾ ਸੀਗਾ ਆਪਣੇ ਤੀਰ ਦੇ ਨਾਲ ਇਹਨਾਂ ਦੋਨਾਂ ਦਾ ਹੀ ਬੱਤ ਕਰਕੇ ਇਹਨਾਂ ਦਾ ਜੂਨ ਤੋਂ ਪਾਰ ਉਤਾਰਾ ਕਰ ਦਿੱਤਾ ਸੀ। ਸੋ ਕਹਿਣ ਤੋਂ ਭਾਵ ਇਹ ਆ, ਇਹ ਤਾਂ ਮਹਾਂਪੁਰਖਾਂ ਦੀਆਂ ਅਗੰਮੀ ਖੇਡਾਂ ਹੈਗੀਆਂ, ਇਹ ਤਾਂ ਉਹੀ ਜਾਣਦੇ ਆ। ਪਰ ਉਹਨਾਂ ਦੇ ਭਾਵ ਇਹ ਇਹਨਾਂ ਸਾਖੀਆਂ ਤੋਂ ਨਿਕਲਦਾ ਹੈਗਾ ਕਿ ਜਿਹੜੇ ਇਨਸਾਨ ਆਪਣੇ ਮਨ ਦੇ ਵਿੱਚ ਵੈਰ ਵਿਰੋਧ ਦੀ ਭਾਵਨਾ ਰੱਖ ਲੈਂਦੇ ਆ, ਕਿਸੇ ਦੇ ਅਵਗੁਣ ਨੂੰ ਮਾਫ ਨਹੀਂ ਕਰਦੇ ਕਿ ਉਹਨੇ ਸਾਡੇ ਨਾਲ ਕੰਮ ਕੀਤਾ ਹੈਗਾ ਤੇ ਅਸੀਂ ਵੀ ਉਹਦੇ ਨਾਲ ਜ਼ਰੂਰ ਕਰਾਂਗੇ ਜਦ ਵੀ ਮੌਕਾ ਮਿਲਿਆ। ਅਗਰ ਇਹ ਭਾਵਨਾ ਅੰਦਰ ਬਣ ਜਾਂਦੀ ਹੈ ਤੇ ਫਿਰ ਕਹਿੰਦੇ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ, ਫਿਰ ਉਹਨਾਂ ਨੂੰ ਜਨਮ ਮਰਨ ਦੇ ਚੱਕਰ ਦੇ ਵਿੱਚੋਂ ਕੋਈ ਵੀ ਬਚਾ ਨਹੀਂ ਸਕਦਾ ਹੈ। ਸੋ ਇਸ ਕਰਕੇ ਜਿਨ੍ਹਾਂ ਨੇ ਮੋਕਸ਼ ਦੀ ਪ੍ਰਾਪਤੀ ਕਰਨੀ ਹੈ, ਇਹ ਮਨੁੱਖਾ ਜਨਮ ਦੇ ਵਿੱਚ ਦੁਬਾਰਾ ਨਹੀਂ ਆਉਣਾ, ਕੇਵਲ ਤੇ ਕੇਵਲ ਉਸ ਪਰਮੇਸ਼ਰ ਦਾ ਆਪਣੇ ਨਿੱਜ ਸਰੂਪ ਦੇ ਵਿੱਚ ਹੋ ਕੇ ਧਿਆਨ ਧਰਨਾ ਹੈ। ਤੇ ਫਿਰ ਭਾਈ ਉਹਨਾਂ ਦੇ ਅੰਦਰ ਖਿਮਾ ਦਾ ਗੁਣ ਪ੍ਰਧਾਨ ਹੋਣਾ ਚਾਹੀਦਾ, ਚਾਹੇ ਕੁਛ ਵੀ ਹੋਵੇ। ਉਹੋ ਜਿਹੇ ਮਹਾਂਪੁਰਖ ਜਿਹੜੇ ਹਨ ਉਹ ਸਹਿਜ ਦੇ ਵਿੱਚ ਹੀ ਸਾਰਿਆਂ ਦੇ ਸਹਿਜ ਦੇ ਵਿੱਚ ਹੀ ਖਿਮਾ ਕਰ ਦਿੰਦੇ ਆ।